ਹੋ। ਸੋ malout ਸ਼ਹਿਰ ਦੀ ਬੜੀ ਸਾਲਾਂ ਦਾ ਇੱਕ ਵੇਟ ਸੀ ਸੁਪਰ ਜੈਟ ਮਸ਼ੀਨ ਦੀ। ਸੋ ਅੱਜ malout ਸ਼ਹਿਰ ਨੂੰ ਸੁਪਰ ਜੈਟ ਮਸ਼ੀਨ ਮਿਲੀ ਹੈ, ਕਿਵੇਂ ਦੇਖਦੇ ਹੋ ਅੱਜ ਪਹਿਲੀ ਮਸ਼ੀਨ ਜੋ ਮਤਲਬ malout ਸ਼ਹਿਰ ਪਹੁੰਚੀ ਹੈ?
ਦੇਖੋ ਜੀ, ਮੈਨੂੰ ਐਂ ਲੱਗਦਾ ਵੀ malout ਦੀ ਐਮਐਲਏ ਬਣ ਕੇ ਮੇਰੇ ਲਈ ਸਭ ਤੋਂ ਵੱਡਾ ਚੈਲੰਜ ਹੀ ਲੋਕਾਂ ਨੇ ਜਿਹੜਾ ਸੀਵਰੇਜ ਦੀ ਸਮੱਸਿਆ ਦਿੱਤਾ, ਔਰ ਮੈਂ ਉਦੋਂ ਦੀ ਲੱਗੀ ਹੋਈ ਹਾਂ। ਉਹਦੇ ਵਿੱਚ ਚਾਹੇ ਅਸੀਂ ਨਵਾਂ ਸੀਵਰੇਜ ਪਾਉਣ ਦੀ ਗੱਲ ਕਰੀਏ, ਚਾਹੇ ਮਸ਼ੀਨਾਂ ਲਿਆਉਣ ਦੀ ਗੱਲ ਕਰੀਏ, ਪ੍ਰੋਸੈਸ ਲਗਾਤਾਰ ਜਾਰੀ ਹੈ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਵਿੱਚ ਇਹ ਜੈਟਸਕ ਮਸ਼ੀਨਾਂ ਜਿਹੜੀਆਂ ਇਸ਼ੂ ਕੀਤੀਆਂ ਨੇ ਤੇ malout ਦੇ ਹਿੱਸੇ ਵੀ ਕਹਿ ਲਾਂ ਕਿ ਪੰਜਾਬ 'ਚ ਸਭ ਤੋਂ ਪਹਿਲਾਂ malout ਸ਼ਹਿਰ 'ਚ ਹੀ ਇਹ ਮਸ਼ੀਨ ਪਹੁੰਚੀ ਹੈ। ਉਹਦੇ ਲਈ ਮੈਂ ਸਮੂਹ malout ਵਾਸੀਆਂ ਨੂੰ ਮੁਬਾਰਕਬਾਦ ਦੇਵਾਂਗੀ। ਔਰ ਇਸ ਤੋਂ ਪਹਿਲਾਂ ਜਿਹੜੀ ਪਹਿਲੀ ਮਸ਼ੀਨ ਆ ਉਹਨੂੰ ਵੀ ਦਰੁਸਤ ਕਰਾ ਲਿਆ ਗਿਆ। ਇਹਦਾ ਮਕਸਦ ਇਹੀ ਆ ਵੀ ਅਸੀਂ ਜਦੋਂ ਵੀ ਕਿਤੇ ਪ੍ਰੋਬਲਮ ਆਉਂਦੀ ਹੈ ਉਹਨੂੰ ਮੌਕੇ 'ਤੇ ਹੀ ਸੌਰਟ ਆਊਟ ਕਰਕੇ ਲੋਕਾਂ ਨੂੰ ਜਿਹੜੀ ਸੀਵਰੇਜ ਦੀ ਸਮੱਸਿਆ ਉਹਦੇ ਤੋਂ ਨਿਜਾਤ।
ਹੁਣ ਮੈਂ malout ਸ਼ਹਿਰ ਤੋਂ ਤਕਰੀਬਨ ਦੋ ਮਸ਼ੀਨਾਂ ਹੋ ਗਈਆਂ ਨੇ। 2 ਦਿਨ ਪਹਿਲਾਂ ਮਿਊਨਿਸਪਲ ਕਮੇਟੀ ਵੱਲੋਂ ਵੀ ਇੱਕ ਮਸ਼ੀਨ ਨੂੰ ਦਰੁਸਤ ਕਰਵਾਇਆ ਗਿਆ, ਉਸ ਤੋਂ ਬਾਅਦ ਸੁਧਾਰ ਹੋਏਗਾ।
ਕਦੋਂ ਕੁ ਤੱਕ ਮਤਲਬ ਮਸਲਾ ਜਿਹੜਾ ਸੁਧਾਰ ਕਿੰਨਾ ਕੁ ਹੋਊਗਾ ਜੀ?
ਦੇਖੋ, ਬਹੁਤ ਜ਼ਿਆਦਾ ਅਸੀਂ ਲੱਗੇ ਹੋਏ ਹਾਂ, ਕਾਫੀ ਹੱਦ ਤੱਕ ਸੁਧਾਰ ਵੀ ਕੀਤਾ। ਚਾਹੇ ਤੁਸੀਂ ਪਿੰਕ ਸਿਟੀ ਵੱਲ ਦੇਖ ਲਓ ਜਿੱਥੇ ਕੰਮ ਚੱਲ ਰਿਹਾ, ਇੱਧਰ 25-26 ਨੰਬਰ ਵਾਰਡ ਇਹ ਸੀਵਰੇਜ ਚੇਂਜ ਹੋ ਗਿਆ। ਔਰ ਬਾਕੀ ਰਵਿਦਾਸ ਨਗਰ ਨੂੰ ਲੈ ਕੇ ਵੀ ਅਸੀਂ ਪ੍ਰਪੋਜ਼ਲ ਤਿਆਰ ਕਰ ਦਿੱਤਾ ਔਰ ਤਕਰੀਬਨ 11 ਕਰੋੜ ਹੋਰ ਅਸੀਂ ਲੈ ਕੇ ਆ ਰਹੇ ਹਾਂ ਸ਼ਹਿਰ 'ਚ ਜਿਹੜਾ ਸੀਵਰੇਜ ਜਿੱਥੇ ਜਿੱਥੇ ਲੋੜ ਆ ਉੱਥੇ ਨਵਾਂ ਪਾਉਣ ਦੇ ਲਈ। ਸੋ ਬਹੁਤ ਜਲਦ ਆਪਾਂ ਨੂੰ ਇਹ ਜਿਹੜੀ ਸਮੱਸਿਆ ਉਹਦੇ ਤੋਂ ਨਿਜਾਤ ਪੂਰਨ ਤੌਰ 'ਤੇ ਮਿਲ ਜਾਊਗਾ।
ਕੁਝ ਸ਼ਹਿਰ ਦੇ ਲਈ ਡਿਵੈਲਪਮੈਂਟ ਦੇ ਲਈ ਤੁਸੀਂ ਕੁਝ ਹੋਰ ਵੀ ਪ੍ਰਪੋਜ਼ਲਾਂ ਗਵਰਨਮੈਂਟ ਤੋਂ ਰੱਖੀਆਂ ਸੀ ਮੀਟਿੰਗ ਦੇ ਵਿੱਚ, ਉਹਦੀ ਮੇਨ ਕੀ ਕੀ ਪ੍ਰਪੋਜ਼ਲਾਂ ਨੇ ਇਨ ਫਿਊਚਰ malout ਸ਼ਹਿਰ ਦੀ ਡਿਵੈਲਪਮੈਂਟ ਦੇ ਲਈ?
ਦੇਖੋ, ਅਸੀਂ ਬਹੁਤ ਕੁਛ ਕਰਨ ਜਾ ਰਹੇ ਹਾਂ। ਪਹਿਲਾਂ ਤਾਂ ਇਹਦੇ ਤੋਂ ਹੀ ਲੋਕਾਂ ਨੂੰ ਬਾਹਰ ਕੱਢ ਕੇ ਲਿਆਈਏ ਸੀਵਰੇਜ ਦੀ ਸਮੱਸਿਆ ਤੋਂ। ਔਰ ਬਾਕੀ ਮੇਰੇ ਦਿਮਾਗ 'ਚ ਜੋ ਇਹੀ ਗੱਲ ਹੈ ਕਿ ਅਸੀਂ ਹੈਲਥ ਨੂੰ ਲੈ ਕੇ ਅਤੇ ਐਜੂਕੇਸ਼ਨ ਨੂੰ ਲੈ ਕੇ ਇਸ ਸ਼ਹਿਰ 'ਚ ਕੁਛ ਨਵਾਂ ਕਰੀਏ। ਭਾਵੇਂ ਹੋਸਪਿਟਲ ਦੇ ਵਿੱਚ ਪਹਿਲਾਂ ਵੀ ਡਾਇਲਸਿਸ ਸ਼ੁਰੂ ਕਰਾਇਆ ਗਿਆ, ਪਰ ਇਸ ਤੋਂ ਬਿਨਾਂ ਵੀ ਹੋਰ ਨਵੀਆਂ ਮਸ਼ੀਨਾਂ ਅਤੇ ਹੋਰ ਕੋਈ ਐਜੂਕੇਸ਼ਨ ਦੇ ਪ੍ਰਤੀ ਜਾਂ ਅਸੀਂ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ malout ਦੇ ਵਿੱਚ ਸੀ ਪਾਈਟ ਲਿਆਉਣ ਦੇ ਲਈ ਵੀ ਮੇਰੀ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਜਾਰੀ।
ਮੈਮ, ਜਿੱਥੇ ਕੋਈ ਸੀਵਰੇਜ ਪੈ ਗਿਆ, ਉੱਥੇ ਜਿਹੜੀ ਰੋਡ ਬਣਾਉਣ ਵਾਸਤੇ ਕਾਫੀ ਲੋਕਾਂ ਨੂੰ ਮੁਸ਼ਕਲ, ਰੋਡ ਕਦੋਂ ਤੱਕ ਮਤਲਬ ਕੰਪਲੀਟ ਹੋਊਗਾ ਕਦੋਂ?
ਇਹ ਵੈਸੇ ਸੀਵਰੇਜ ਡਿਪਾਰਟਮੈਂਟ ਦਾ ਹੀ ਪ੍ਰੋਸੈਸ ਹੁੰਦਾ ਜਿੱਥੇ ਜਿੱਥੇ ਪੱਟਦੇ ਆ, ਔਰ ਅਸੀਂ ਇਹਨਾਂ ਨੂੰ ਇਸ ਵਾਰੀ ਬਜਟ ਦੇ ਵਿੱਚ ਵੀ ਪਾਉਣ ਲਈ ਕਿਹਾ ਕਿ ਇਹਨੂੰ ਛੇਤੀ ਹੱਲ ਕੀਤਾ ਜਾਵੇ। ਬਿਲਕੁਲ ਬਹੁਤ ਜਲਦ ਇਹਨੂੰ ਆਪਾਂ ਦੁਬਾਰਾ ਸੜਕਾਂ ਬਣਾਵਾਂਗੇ।
ਕਲੋਨੀਆਂ ਨੂੰ ਲੈ ਕੇ ਕਿਸ ਤਰ੍ਹਾਂ ਦੀ, ਜਿਵੇਂ ਕੁਝ ਦਿਨ ਪਹਿਲਾਂ ਇੱਕ ਕਲੋਨੀ ਦੇ ਵਿੱਚ ਜਿਹੜੀ ਕਲੋਨੀ ਨੋਨ ਅਪਰੂਵ ਵਿੱਚ ਆਏ ਸੀ।
ਦੇਖੋ, ਬਹੁਤ ਸਾਰੇ ਲੋਕ ਵੀ ਔਰ ਕਈ ਵਾਰੀ ਕਰਪਸ਼ਨ ਵੀ ਇੰਨੀ ਜ਼ਿਆਦਾ ਵੱਧ ਗਈ ਹੁੰਦੀ ਹੈ ਕਿ ਇਹ ਚੀਜ਼ਾਂ ਨੂੰ ਅਸੀਂ ਅਪਰੂਵ ਕਰੀ ਜਾਂਦੇ ਹਾਂ ਬਿਨਾਂ ਕਿਸੇ ਕਾਗਜ਼ਾਤ ਜਾਂ ਬਿਨਾਂ ਕਿਸੇ ਤੋਂ। ਉਹਦੇ 'ਤੇ ਐਕਸ਼ਨ ਲੈਣਾ ਜ਼ਰੂਰੀ ਸੀ, ਪੂਰੇ ਪੰਜਾਬ 'ਚ ਹੀ ਲਿਆ ਜਾ ਰਿਹਾ ਅਤੇ malout ਵਿੱਚ ਵੀ ਇਸ ਦਾ ਪੂਰਾ ਧਿਆਨ ਰੱਖਿਆ ਜਾਵੇਗਾ ਵੀ ਕੋਈ ਵੀ ਅਣਅਧਿਕਾਰਤ ਕਲੋਨੀ ਜਿਹੜੀ ਇੱਥੇ ਨਾ।
ਨਸ਼ੇ ਦੇ ਖਿਲਾਫ ਕੋਈ ਕੰਪੇਨ ਚ malout ਵਿੱਚ ਵੀ ਜਿਵੇਂ ਜਿਸ ਤਰ੍ਹਾਂ ਦੀ ਕਾਰਵਾਈ ਪੂਰੇ ਪੰਜਾਬ 'ਚ ਹੋ ਰਹੀਆਂ ਨੇ, ਕਈਆਂ ਦੇ ਜਿਹੜੇ ਘਰ ਵੀ ਹੈ।
ਬਹੁਤ ਸਖਤੀ ਦੇ ਨਾਲ malout 'ਚ ਵੀ ਜਿੱਥੇ ਵੀ ਕਿਤੇ ਸਾਨੂੰ ਲੱਗੂਗਾ ਕਿ ਲੋਕ ਬੈਠੇ ਬਹੁਤ ਹੀ ਆਰਾਮ ਨਾਲ ਸੋਚ ਰਹੇ ਆ ਵੀ ਅਸੀਂ ਨਸ਼ਾ ਫੈਲਾਈ ਜਾਵਾਂਗੇ, ਇਹੋ ਜਿਹੀ ਸਖਤ ਕਾਰਵਾਈ ਹੀ malout 'ਚ ਹੋਊਗੀ ਜਿਵੇਂ ਦੇਖ ਰਹੇ ਹੋ ਤੁਸੀਂ।
Thank you. ਆਹ ਜਿਹੜੀ ਅੱਜ ਮਸ਼ੀਨ ਦਿੱਤੀ ਗਈ ਹੈ ਵੀ ਕੀ ਮੰਨ ਲਓ ਕਿੰਨੀ ਲਾਗਤ ਨਾਲ ਹੈ ਤੇ ਕਿੰਨਾ ਕੁ ਫਾਇਦਾ ਹੋਊਗਾ?
ਮੈਨੂੰ ਦੱਸਣ 'ਚ ਫਖਰ ਮਹਿਸੂਸ ਹੋ ਰਿਹਾ ਹੈ ਕਿ ਸੁਪਰੀਮ ਕੋਰਟ ਦੀਆਂ ਸਪਸ਼ਟ ਹਦਾਇਤਾਂ ਹੈ ਕਿ ਕੋਈ ਵੀ ਬੰਦਾ ਸੀਵਰ ਦੇ ਵਿੱਚ ਨਹੀਂ ਉਤਾਰਨਾ, ਨਾ ਸਫਾਈ ਕਰਨ ਵਾਸਤੇ, ਨਾ ਸੀਵਰ ਖੋਲ੍ਹਣ ਵਾਸਤੇ। ਪਿਛਲੇ ਦਿਨੀ ਸਾਡੇ ਕੋਲ ਇੱਕ ਮਸ਼ੀਨ ਸੀ, ਉਹ ਖਰਾਬ ਹੋ ਗਈ ਸੀ ਤੇ ਮੈਡਮ ਨੇ ਉਹ ਵੀ ਮਤਾ ਪਾਸ ਕਰਾ ਕੇ, ਜੋ ਸਭ ਸਾਡੇ ਨਾਲ ਹੀ ਖੜੇ ਨਗਰ ਕੌਂਸਲ ਨੇ ਸਾਨੂੰ ਉਹ ਵੀ ਰਿਪੇਅਰ ਕਰਾਤੀ। ਪਰ ਜਿਵੇਂ ਕਿ ਆਬਾਦੀ ਕਰੀਬ ਇਸ ਵੇਲੇ ਲੱਖ ਹੋ ਗਈ ਹੈ ਤੇ 27 ਵਾਰਡ ਹੈ, ਇੱਕ ਮਸ਼ੀਨ ਸਫੀਸ਼ੀਐਂਟ ਨਹੀਂ ਸੀ। ਫਿਰ ਅਸੀਂ ਡਾਕਟਰ ਬਲਜੀਤ ਕੌਰ ਮੈਮ ਨੂੰ ਬੇਨਤੀ ਕੀਤੀ ਕਿ ਸਾਨੂੰ ਇੱਕ ਮਸ਼ੀਨ ਹੋਰ ਲੈ ਦਿਓ ਤਾਂ ਕਿ ਸੀਵਰ ਦੀ ਸਫਾਈ ਅਸੀਂ ਸੁਖਾਲੀ ਕਰ ਸਕੀਏ। ਸਾਡੀਆਂ ਤਕਰੀਬਨ 30 ਤੋਂ 35 ਕੰਪਲੇਂਟਾਂ ਰੋਜ਼ ਸੀਵਰ ਬੰਦ ਦੀਆਂ ਆਉਂਦੀਆਂ ਕਿ ਸਾਰੀਆਂ ਕੰਪਲੇਂਟਾਂ ਸ਼ਾਮ ਨੂੰ ਨਜਿੱਠੀਆਂ ਜਾ ਸਕਣ, ਅਗਲੇ ਦਿਨ ਤੇ ਕੋਈ ਨਾ ਪੈਂਡਿੰਗ ਪਵੇ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ। ਫਿਰ ਉਹਨਾਂ ਨੇ ਤੁਰੰਤ ਸਾਡੀ ਮਤਲਬ ਬੇਨਤੀ ਪ੍ਰਵਾਨ ਕਰਦੇ ਹੋਏ ਸਾਨੂੰ ਇੱਕ ਨਵੀਂ ਮਸ਼ੀਨ ਪੰਜਾਬ ਸਰਕਾਰ ਤੋਂ ਲੈ ਕੇ ਦਿੱਤੀ ਹੈ। 56 ਲੱਖ ਦੀ ਇਹਦੀ ਕਰੀਬ ਕਾਸਟ ਹੈ ਤੇ ਇਹ ਜੈਟ ਸੱਕ ਮਸ਼ੀਨ ਨੂੰ ਟੈਕਨੀਕਲੀ ਅਸੀਂ ਕਹਿੰਦੇ ਹਾਂ। ਇਹ ਮਸ਼ੀਨ ਦੇ ਨਾਲ ਕਿਸੇ ਬੰਦੇ ਨੂੰ ਸੀਵਰ 'ਚ ਉਤਰਨ ਦੀ ਲੋੜ ਨਹੀਂ, ਬਾਹਰੋਂ ਹੀ ਪ੍ਰੈਸ਼ਰ ਮਾਰ ਕੇ 110 ਬਾਰ ਦਾ ਪ੍ਰੈਸ਼ਰ ਮਾਰ ਕੇ ਸੀਵਰ ਖੋਲ੍ਹਿਆ ਜਾ ਸਕੇਗਾ।
ਜਿਵੇਂ ਸ਼ਹਿਰ ਦੇ ਵਿੱਚ ਸੀਵਰ ਦੀ ਜੋ ਪ੍ਰੋਬਲਮ ਹੈ, ਕਿੰਨਾ ਕੁ ਮਤਲਬ ਇਹਦਾ ਮਸਲਾ ਹੱਲ ਹੋ ਸਕਦਾ ਇਸ ਮਸ਼ੀਨ ਆਉਣ ਨਾਲ?
ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਜੋ 6 ਮਹੀਨੇ ਪਹਿਲਾਂ ਪ੍ਰੋਬਲਮ ਸੀਗੀ, ਉਸ ਤੋਂ ਪ੍ਰੋਬਲਮ ਹੁਣ 25% ਰਹਿ ਗਈ ਹੈ। ਪਹਿਲਾਂ ਕਰੀਬ ਸਾਡੇ ਕੋਲੇ 60 ਤੋਂ 70 ਕੰਪਲੇਂਟਾਂ ਰੋਜ਼ ਆਉਂਦੀਆਂ ਸੀ, ਪਰ ਹੁਣ ਉਹ ਕੰਪਲੇਂਟਾਂ 20 ਰਹਿ ਗਈਆਂ। ਇਹ ਮਸ਼ੀਨ ਦੋਨੇ ਚੱਲਣ ਦੇ ਨਾਲ ਮੈਂ ਸਾਡੀਆਂ 5 ਜਾਂ 6 ਕੰਪਲੇਂਟਾਂ ਵੱਧ ਰੋਜ਼ ਦੀਆਂ ਨਹੀਂ ਰਹਿ ਜਾਣਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਇਸ ਬਾਰਿਸ਼ 'ਤੇ ਅਸੀਂ ਪਾਣੀ ਨਿਕਾਸੀ, ਸੀਵਰ ਨੂੰ ਖੋਲ੍ਹਣ ਦਾ ਕੰਮ ਪੂਰੀ ਸੰਤੁਸ਼ਟੀ ਨਾਲ ਕਰ ਦੇਵਾਂਗੇ, ਕੋਈ ਸ਼ਿਕਾਇਤ ਲੋਕਾਂ ਨੂੰ ਆਮ ਨਹੀਂ ਆਏਗੀ।